ਸਾਨੂੰ ਦੋ ਡੰਪ ਸੀ ਇੱਕ ਪਹਿਲਾ ਨਹਿਰ ਤੇ ਸੀਗਾ ਇੱਕ ਮੱਛੀ ਮਾਰਕੀਟ ਸੀਗਾ ਸਰ ਇਹਨਾਂ ਦੋ ਡੰਪ ਬੰਦ ਕਰ ਦਿੱਤੇ ਆ ਸਾਨੂੰ ਕਹਿੰਦੇ ਤੁਹਾਨੂੰ 15 ਦਿਨਾਂ ਤੇ ਕੋਈ ਹਫਤੇ ਚ ਬੰਦ ਕਰਕੇ ਤੁਹਾਨੂੰ ਚਲਾ ਕੇ ਦੇਵਾਂਗੇ ਡੰਪ ਸਾਨੂੰ ਕੋਈ ਡੰਪ ਨਹੀਂ ਦਿੱਤਾ ਇਹਨਾਂ ਨੇ ਬੰਦਾ ਸਵੇਰ ਤੋਂ ਆਉਂਦਾ ਨਾਲ ਰੋਟੀ ਖਾਦ ਜੁੰਦੀ ਨਾਲ ਚਾਹ ਪੀਂਦੀ ਹੁੰਦੀ ਵਿਚਾਰੇ ਨੇ ਰੇੜਾ ਖਿੱਚ ਕੇ ਲੈ ਕੇ ਆਊਗਾ ਉਹਨੂੰ ਇਦਾਂ ਕਹਿ ਜਾਂਦੇ ਆ ਪ੍ਰਾਈਵੇਟ ਕੂੜੇ ਦਾ ਅਸੀਂ ਟੇਕਾ ਨਹੀਂ ਲਿਆ ਪੂਰਾ ਉਹਨਾਂ ਨੂੰ ਦਿੱਤਾ ਜਾਂਦਾ ਵਾ ਜਿਹੜੇ ਸੈਂਟਰੀ ਇੰਸਪੈਕਟਰ ਦੀਆਂ ਲੰਬੜਦਾਰਾਂ ਦੀਆਂ ਜਾਂ ਜਿਹੜੇ ਉੱਥੇ ਲੱਗੇ ਜੇਬਾਂ ਗਰਮ ਕਰਦੇ ਆ ਕੀ ਮੈਨੂੰ ਕਹਿੰਦੇ 10-10 ਕਿਲੋਮੀਟਰ ਤੋਂ ਕੂੜਾ ਚੱਕ ਕੇ ਲੈ ਕੇ ਆਣੇ ਆ ਘਰਾਂ ਚ ਹੁਣ ਤਾਂ ਘਰਾਂ ਵਾਲੇ ਵੀ ਤੁਹਾਨੂੰ ਬੋਲਣ ਲੱਗ ਗਏ ਗਾਲ੍ਹਾਂ ਕੱਢਣ ਲੱਗ ਗਏ ਵੀ ਤੁਸੀਂ ਆਂਦੇ ਹੀ ਨਹੀਂ ਉਹ ਸਾਨੂੰ ਤਾਂ ਜਿੰਦੇ ਆਪਾਂ ਬੰਦਾ ਹੋਰ ਲਾ ਲਾਂਗੇ ਸਾਰੇ ਬੰਦਿਆਂ ਨੂੰ ਅਸੀਂ ਕਹਿ ਕੇ ਦੇਖ ਲੈ ਕਮਿਸ਼ਨਰ ਸਾਹਿਬ ਨੂੰ ਮੇਅਰ ਸਾਹਿਬ ਨੂੰ ਐਮਐਲਏ ਨੂੰ ਕਾਉਂਸਲਰ ਨੂੰ ਸਭ ਤਸਿਆਂ ਨੂੰ ਕਹਿ ਕੇ ਦੇਖ ਲੈ ਸਾਡਾ ਕੋਈ ਵੀ ਸਾਡਾ ਮਸਲਾ ਹੱਲ ਨਹੀਂ ਹੋਇਆ ਕੋਈ ਪ੍ਰਾਈਵੇਟ ਬੰਦਾ ਚੱਲੇ ਜਾਂਦਾ ਉਹਨੂੰ ਕਹਿੰਦੇ ਅਸੀਂ ਠੇਕਾ ਨਹੀਂ ਲਿਆ ਤੁਹਾਡਾ ਪ੍ਰਾਈਵੇਟ ਕੂੜੇ ਵਾਲਾ ਸਰ ਸਾਡਾ ਕੌਣ ਠੇਕਾ ਲਊਗਾ ਇਹਦਾ ਦੱਸੋ ਇਹਨਾਂ ਜਿਹਦੇ ਮਨਸ਼ਾ ਇਹੀ ਆ ਇਹਨਾਂ ਦੀ ਸਿੱਧੀ ਸਿੱਧੀ ਮੰਚ ਹੈ ਹੀ ਅਭੀ ਇਹਨਾਂ ਲੋਕਾਂ ਨੂੰ ਇੰਨਾ ਤੰਗ ਕੀਤਾ ਜਾਵੇ ਨਾ ਪਰੇਸ਼ਾਨ ਕੀਤਾ ਜਾਵੇ ਕਿ ਆਪਣਾ ਕੰਮ ਛੱਡ ਦੇਣ ਤੇ ਆਪਾਂ ਇਹ ਚੀਜ਼ ਹੋਣੀ ਨਹੀਂ ਦੇਣੀ ਲੁਧਿਆਣਾ ਲਾਈਵ ਦੇਖ ਰਹੇ ਤੁਸੀਂ ਤੇ ਮੈਂ ਹਾਂ ਟਿੰਕਾ ਜੱਟ ਗੱਲ ਕਰੀਏ ਮਹਾਨਗਰ ਲੁਧਿਆਣਾ ਦੇ ਵਿੱਚ ਆਏ ਦਿਨ ਹੀ ਜਿਹੜੇ ਕੂੜਾ ਚੁੱਕਣ ਵਾਲੇ ਜਿਹੜੇ ਪ੍ਰਾਈਵੇਟ ਜਿਹੜੇ ਕਰਮਚਾਰੀ ਨੇ ਜਾਂ ਪ੍ਰਾਈਵੇਟ ਜਿਹੜੇ ਆਪਣੀ ਖੁਦ ਜਿਹੜੀ ਸੈਲਫ ਉਹ ਜਿਹੜੀ ਉਹ ਕਰਦੇ ਨੇ ਕੰਮ ਕਰਦੇ ਨੇ ਉਹਨਾਂ ਨੂੰ ਜਿਹੜੀ ਕੂੜਾ ਸੁੱਟਣ ਦੇ ਡੰਪਣੇ ਬੜੀ ਮੁਸ਼ਕਲ ਆ ਰਹੀਆਂ ਨੇ ਅੱਜ ਉਹਨਾਂ ਨੇ ਜੋਨ ਸੀ ਗਿਲਰੋਡ ਵਿਖੇ ਜਿਹੜਾ ਰੋਸ ਧਰਨਾ ਦਿੱਤਾ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਉਹਨਾਂ ਨੂੰ ਕਿਹੜੀ ਕਿਹੜੀ ਮੁਸ਼ਕਲ ਆ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਲੋਕ ਨੇ ਕਿਸ ਤਰ੍ਹਾਂ ਨਾਲ ਧਰਨਾ ਲਾਇਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਸਰ ਜੀ ਨਾ ਤੁਹਾਡਾ ਮੇਰਾ ਜਗਤਾਰ ਸਿੰਘ ਜੀ ਡੋਰ ਟੂ ਡੋਰ ਮਜ਼ਦੂਰ ਇਕਤਾ ਵਾਈਸ ਪ੍ਰਧਾਨ ਜੀ ਮੈਂ ਪਿਛਲੇ 26 ਤਰੀਕ ਤੋਂ ਅਸੀਂ ਪਰੇਸ਼ਾਨ ਆ ਜੀ ਸਾਨੂੰ ਦੋ ਡੰਪ ਸੀ ਇੱਕ ਪਹਿਲਾਂ ਨਹਿਰ ਤੇ ਸੀਗਾ ਇੱਕ ਮੱਛੀ ਮਾਰਕੀਟ ਸੀਗਾ ਸਰ ਇਹਨਾਂ ਦੋ ਡੰਪ ਬੰਦ ਕਰ ਦਿੱਤੇ ਆ ਸਾਨੂੰ ਕਹਿੰਦੇ ਤੁਹਾਨੂੰ 15 ਦਿਨਾਂ ਤੇ ਕੋਈ ਹਫ਼ਤੇ 'ਚ ਬੰਦ ਕਰ ਤੁਹਾਨੂੰ ਚਲਾ ਕੇ ਦੇਵਾਂਗੇ ਡੰਪ ਸਾਨੂੰ ਕੋਈ ਡੰਪ ਨਹੀਂ ਦਿੰਦਾ ਇਹਨਾਂ ਨੇ ਸਾਡੇ ਬੰਦੇ ਇੰਨੇ ਪਰੇਸ਼ਾਨ ਆ ਸਵੇਰ ਤੋਂ ਕੋਈ ਚਾਹ ਨਹੀਂ ਪੀਤੀ ਹੁੰਦੀ ਕਿਸੇ ਨੇ ਪਾਣੀ ਨਹੀਂ ਪੀਤਾ ਹੁੰਦਾ ਸਵੇਰ ਤੋਂ ਅੱਗੇ ਘਰਾਂ ਚੋਂ ਕੂੜਾ ਘਰਾਂ ਚੋਂ ਚੱਕ ਕੇ ਲਿਆ ਕੇ ਇਕੱਠਾ ਕਰਕੇ ਇੱਥੇ ਸੁੱਟਣ ਆਉਂਦੇ ਆ ਇੱਥੇ ਅੱਗੇ ਜੀ ਡੰਪ ਤੁਹਾਡੀ ਮਸ਼ੀਨ ਖਰਾਬ ਹੋ ਗਈ ਜੀ ਸਾਡਾ ਆ ਹੋ ਗਿਆ ਸਾਡਾ ਉਹ ਹੋ ਗਿਆ ਕੋਈ ਵਿਚਾਰੇ ਸ਼ਾਮ ਦੇ 8-8 ਵਜੇ ਤੱਕ ਇੱਥੇ ਖੜੇ ਰਹਿੰਦੇ ਆ ਕੋਈ ਹੱਲ ਨਹੀਂ ਸਾਡਾ ਕੋਈ ਮਸਲਾ ਨਹੀਂ ਸਾਰੇ ਬੰਦਿਆਂ ਨੂੰ ਅਸੀਂ ਕਹਿ ਕਹਿ ਕੇ ਦੇਖ ਲਏ ਕਮਿਸ਼ਨਰ ਸਾਹਿਬ ਨੂੰ ਮੇਅਰ ਸਾਹਿਬ ਐਮਐਲਏ ਨੂੰ ਕਾਉਂਸਲਰ ਨੂੰ ਸਭ ਕਾਸੇ ਨੂੰ ਕਹਿ ਕੇ ਦੇਖ ਲਿਆ ਸਾਡਾ ਕੋਈ ਵੀ ਸਾਡਾ ਮਸਲਾ ਹੱਲ ਨਹੀਂ ਹੋਇਆ ਸਰ ਇਹ ਕਿੱਟ ਕਿਹੜਾ ਏਰੀਆ ਹੈ ਤੇ ਕਿਹੜੇ ਏਰੀਆ ਤੁਸੀਂ ਕੂੜਾ ਚੱਕਦੇ ਹੋ ਕਿਹੜੀ ਕੌਂਸਲ ਜਂਸੀ ਹੈ ਕਿਹੜਾ ਜ਼ੋਨ ਸਾਡਾ ਸੀ ਜ਼ੋਨ ਹੈ ਜੀ ਸੀ ਜ਼ੋਨ ਦੇ ਵਿੱਚੋਂ ਚੱਕਦੇ ਆਂ ਕੂੜਾ ਸਾਰੇ ਬੰਦੇ ਸੀ ਜ਼ੋਨ ਤੋਂ ਆਉਂਦੇ ਆ ਸਾਰੇ ਜਿੰਨੇ ਵੀ ਜ਼ੋਨਾਂ ਦੇ ਵਿੱਚ ਇਹ ਜ਼ੋਨ ਰਹਿ ਗਏ ਆਪਣੇ 96 ਜ਼ੋਨ ਹੈ 96 ਜ਼ੋਨ 96 ਜ਼ੋਨ ਹੈ ਡੱਬੇ ਹੈਗੇ ਸਾਰੇ 22 96 ਜੀ 22 ਬਣਾਏ ਇਹਨਾਂ ਨੇ ਬਾਕੀ ਜ਼ੋਨ ਨਾਲ ਇਹ ਕੂੜਾ ਲੈ ਕੇ ਕਿੱਥੇ ਜਾਣਗੇ ਜੀ ਤੇ ਸਰ ਇਸ ਤੋਂ ਵੱਡਾ ਤੁਸੀਂ ਕੂੜਾ ਕਿੱਥੇ ਸੁੱਟਦੇ ਸੀ ਪਹਿਲਾਂ ਸਾਰੇ ਅਸੀਂ ਮੱਛੀ ਮਾਰਕੀਟ ਬੰਦ ਕਰ ਦਿੱਤਾ ਇਹਨਾਂ ਨੇ ਸਾਨੂੰ ਕਹਿੰਦੇ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਅਸੀਂ ਤੁਹਾਨੂੰ ਡੰਪ ਤਿਆਰ ਕਰਕੇ ਦੇਵਾਂਗੇ ਤਿੰਨ ਮਹੀਨੇ ਹੋ ਗਏ ਜੀ ਸਾਨੂੰ ਡੰਪ ਤਿਆਰ ਕਰਕੇ ਨਹੀਂ ਦਿੱਤਾ ਇਹਨਾਂ ਨੇ ਸਾਨੂੰ ਇੰਨੀ ਪਰੇਸ਼ਾਨੀ ਆ ਬਹੁਤ ਜ਼ਿਆਦਾ ਬੰਦੇ ਸਾਡੇ ਦੁਖੀ ਆ ਜੀ ਭਾਜੀ ਕੀ ਨਾ ਸੋਟ ਸਹਿਨਸ਼ਾ ਵੀਰੇ ਤੇ ਕੀ ਕਿਸ ਤਰ੍ਹਾਂ ਦੀ ਤੁਹਾਨੂੰ ਜਿਹੜੀ ਮੁਸ਼ਕਲਾਂ ਫੇਸ ਵੀਰੇ ਮੁਸ਼ਕਲਾਂ ਇਹ ਫੇਸ ਕਰਨੀਆਂ ਪੈਰੀਆਂ ਬੰਦਾ ਸਵੇਰ ਤੋਂ ਆਉਂਦਾ ਨਾਲ ਰੋਟੀ ਖਾਦੀ ਹੁੰਦੀ ਨਾਲ ਚਾਹ ਪੀਤੀ ਹੁੰਦੀ ਵਿਚਾਰੇ ਨੇ ਢੇੜਾ ਖਿੱਚ ਕੇ ਲੈ ਕੇ ਆਉਗਾ ਉਹਨੂੰ ਇਦਾਂ ਕਹਿ ਜਾਂਦੇ ਆ ਪ੍ਰਾਈਵੇਟ ਕੂੜੇ ਦਾ ਅਸੀਂ ਠੇਕਾ ਨਹੀਂ ਲਿਆ ਕਮਿਸ਼ਨਰ ਸਾਹਿਬ ਅਜੀ ਕਮਿਸ਼ਨਰ ਸਾਹਿ ਹੋ ਜੂ ਗੱਲ ਜਾਓ ਹੋ ਜੂ ਗੱਲ ਕਦੇ ਕਹਿੰਦੇ ਤੁਹਾਨੂੰ ਇੱਥੇ ਡੰਪ ਦੇ ਰਿਆਂ ਕਦੇ ਕਹਿੰਦੇ ਤੁਹਾਨੂੰ ਇੱਥੇ ਡੰਪ ਦੇ ਰਿਆਂ ਡੰਪ ਸਾਨੂੰ ਕਿਤੇ ਨਹੀਂ ਦੇ ਰੇ ਠੀਕ ਆ ਸਰ ਕਹਿੰਦੇ ਜੇ ਬੰਦੇ ਜਾਣਦੇ ਆ ਕਹਿੰਦੇ ਇਹ ਤਾਂ ਸਾਡੇ ਜ਼ੋਨ ਦਾ ਕੂੜਾ ਨਹੀਂ ਹੈਗਾ ਤੁਸੀਂ ਇਹ ਵਾਰਡ ਦਾ ਕੂੜਾ ਨਹੀਂ ਤੁਸੀਂ ਦੂਸਰੇ ਵਾਰਡ ਚ ਜਾਓ ਜਿਹੜੇ ਵਾਰਡ ਚ ਸਰ 96 ਵਾਰਡ ਨੇ 96 ਵਾਰਡ ਤੇ 96 ਵਾਟ ਦੇ ਕੇ ਫਿਰ ਲੱਗ ਲੱਗ ਕੰਪੈਕਟਰ ਬਣਾਏ ਜਾਣਨਾ ਤਾਂ ਕਿ ਕੋਈ ਵਿਚਾਰਾ ਪਰੇਸ਼ਾਨ ਨਾ ਹੋਵੇ ਅਗਲਾ ਆਪਣੇ ਵਾਰਡ ਦਾ ਕੂੜਾ ਆਪਣੀ ਵਾਰਡ ਚ ਲੈ ਕੇ ਜਾਵੇ ਠੀਕ ਨਹੀਂ ਇਹ ਪਰੇਸ਼ਾਨੀਆਂ ਭਾਈ ਕਿੰਨੇ ਦਿਨਾਂ ਤੋਂ ਆ ਰਹੀਆਂ ਕਿੰਨੇ ਮਹੀਨਿਆਂ ਤੋਂ ਅਜਾਦਾ ਨਹਿਰ ਦਾ ਡੰਪ ਬੰਦ ਕੀਤਾ ਹੋਇਆ ਅਜਾਦੀਏ ਪਰੇਸ਼ਾਨੀਆਂ ਆ ਰਹੀਆਂ ਹੁਣ ਜਿਹੜਾ ਮੱਛੀ ਮਾਰਕੀਟ ਆਡਾ ਡੰਪ ਸੀਗਾ ਇਹ ਵੀ ਇਹਨਾਂ ਨੇ ਬੰਦ ਕਰਤਾ ਟੱਕੇ ਨਾਲ ਜੀ ਟੱਕੇ ਨਾਲ ਉੱਤੇ ਗੇਟ ਲਾਏ ਗਏ ਨੇ ਟੱਕੇ ਨਾਲ ਵਿਚਾਰ ਨੂੰ ਇਹਨਾਂ ਨੂੰ ਭਜਾਇਆ ਗਿਆ ਵਾ ਜਿਹੜੇ ਵਿਚਾਰੇ ਰੇੜਾ ਸੁੱਟਣ ਆਂਦੇ ਸੀਗੇ ਠੀਕ ਹੈ ਜੀ ਤੇ ਹੁਣ ਜੇ ਇੱਥੇ ਪਾ ਪਾ ਇੱਥੇ ਪ੍ਰਤਾਪ ਚੌਂਕ ਚ ਕੂੜਾ ਸੁੱਟਣ ਜਾਂਦੇ ਆ ਵਿਚਾਰੇ ਉੱਤੇ ਉਹਨਾਂ ਨੂੰ ਕੂੜਾ ਨਹੀਂ ਸੁੱਟਣ ਦਿੰਦੇ ਠੀਕ ਆ ਸਰ ਜੇਕਰ ਗੱਲ ਕਰੀਏ ਵੀ ਜਿਹੜੇ ਸਰਕਾਰੀ ਕਰਮਚਾਰੀ ਆ ਉਹ ਕੂੜਾ ਉਹਨਾਂ ਨੂੰ ਕੂੜਾ ਸੁੱਟਣ ਦਿੰਦਾ ਜਾਂ ਤੁਹਾਨੂੰ ਸੁੱਟੂ ਸਰਕਾਰੀ ਕਰਮਚਾਰੀ ਤਾਂ ਪਹਿਲਾ ਸਿੱਟਣ ਦਿੰਦੇ ਆ ਸਰ ਚੀਫ ਸਾਹਿਬ ਨਾਲ ਖੜ ਕੇ ਸਟਵਾਉਂਦੇ ਆ ਜੋ ਕੋਈ ਪ੍ਰਾਈਵੇਟ ਬੰਦਾ ਚੱਲੇ ਜਾਂਦਾ ਉਹਨੂੰ ਕਹਿੰਦੇ ਆ ਅਸੀਂ ਠੇਕਾ ਨਹੀਂ ਲਿਆ ਤੁਹਾਡਾ ਪ੍ਰਾਈਵੇਟ ਕੂੜੇ ਵਾਲਾ ਸਰ ਸਾਡਾ ਕੌਣ ਠੇਕਾ ਲਊਗਾ ਇੱਦਾਂ ਦੱਸੋ ਅਸੀਂ ਵੀ ਲੋਕਾਂ ਦੇ ਘਰਾਂ ਘਰਾਂ ਚੋਂ ਕੂੜਾ ਚੱਕ ਕੇ ਲੈ ਕੇ ਆਨੇ ਆ ਕਿੱਥੇ ਜਾਈਏ ਕਿੱਥੇ ਕੂੜਾ ਸਿੱਟੀਏ ਦੱਸੋ ਸਾਨੂੰ ਡੰਪ ਬਣਾ ਕੇ ਦਿਓ ਇਹਨਾਂ ਦਾ ਕੀ ਰੋਲ ਆ ਸਰ ਡੰਪ ਪ੍ਰਾਈਵੇਟ ਆ ਤੇ ਕਾਰਪੋਰੇਸ਼ਨ ਵਾਲੇ ਬੰਦੇ ਦਾ ਉੱਤੇ ਜਾਣ ਦਾ ਹੱਕ ਕੀ ਆ ਕੀ ਪੁਆਇੰਟ ਕੀ ਬਣਦਾ ਇਹਨਾਂ ਦੇ ਉੱਤੇ ਜਾਣ ਦਾ ਮੇਨ ਮੁੱਦਾ ਕੀ ਆ ਅੱਜ ਤੁਸੀਂ ਧਰਨਾ ਦੇ ਰਹੇ ਹੋ ਤੇ ਅਗਲੀ ਰਣਨੀਤੀ ਤੁਹਾਡੀ ਕੀ ਆ ਵੀ ਕਿ ਲੋਕਾਂ ਦਾ ਕੂੜਾ ਤੁਸੀਂ ਚੁੱਕੋਗੇ ਕਿ ਨਹੀਂ ਚੁੱਕੋਗੇ ਅਗਲੇ ਅਗਲੇ ਕੀ ਪਲਾਨ ਤੁਹਾਡਾ ਵੀਰੇ ਜੇ ਸਾਡੀ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਠੀਕ ਆ ਫਿਰ ਅਸੀਂ ਵੀਰੇ ਲੋਕਾਂ ਦਾ ਕੂੜਾ ਵੀ ਨਹੀਂ ਚੱਕਣਾ ਤਾਂ ਕਿ ਲੋਕੀ ਵੀ ਇਹਨਾਂ ਨੂੰ ਕੰਪਲੀਟ ਪਾਣ ਇਹਨਾਂ ਨੂੰ ਵੀ ਪਤਾ ਲੱਗੇ ਲੋਕਾਂ ਨੂੰ ਵੀ ਪਤਾ ਲੱਗੇ ਭਾਜੀ ਬਾਰਸ਼ਾ ਦਾ ਮੌਸਮ ਆ ਬਿਮਾਰੀਆਂ ਦਾ ਘਰ ਬਣ ਜਾਣਾ ਵੀਰੇ ਠੀਕ ਆ ਇਹ ਜਿਹੜੇ ਵਿਚਾਰੇ ਖਿੱਚ-ਖਿੱਚ ਕੇ ਲੈ ਕੇ ਆਂਦੇ ਬਿਮਾਰ ਜੇ ਬਿਮਾਰ ਹੋ ਗਏ ਕੂੜਾ ਕਿੱਥੇ ਲੈ ਕੇ ਜਾਣਗੇ ਆਪਣੇ ਰੇੜੇ ਘਰੇ ਖੜੇ ਗਾਣਗੇ ਜਦ ਕਿ ਦੇ ਛੁੱਟਣ ਹੀ ਨਹੀਂ ਦਿੰਦੇ ਤਾਂ ਅਸੀਂ ਕਿੱਥੇ ਲੈ ਕੇ ਜਾਵਾਂਗੇ ਅਸੀਂ ਵੀ ਨਹੀਂ ਛੁੱਟਣਾ ਵੀਰੇ ਫਿਰ ਅਸੀਂ ਕਿਉਂ ਚੱਕਾਂਗੇ ਦੱਸੋ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ ਨਿਪਣ ਕਲਿਆਣਜੀ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਵਿਪਣ ਕਲਿਆਣਜੀ ਅੱਜ ਤੁਸੀਂ ਧਰਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਤੇ ਕਿਹੜੀਆਂ-ਕਿਹੜੀਆਂ ਮੰਗਾਂ ਇਹਨਾਂ ਨੂੰ ਆ ਰਹੀਆਂ ਜੀ ਤੁਸੀਂ ਧਰਨਾ ਵੀ ਲਾਇਆ ਕੀ ਕਹਿਣ ਜਾਂਦੇ ਹੋ ਅੱਜ ਸਾਡੇ ਸੀ ਜ਼ੋਨ ਤੇ ਜਿੰਨੇ ਵੀ ਸਾਡੇ ਮੁਲਾਜ਼ਮ ਆ ਇੱਕਲੇ ਸੀ ਜ਼ੋਨ ਦੀ ਨਹੀਂ ਗੱਲ ਅਲੱਗ-ਅਲੱਗ ਜ਼ੋਨਾਂ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਦਿੱਕਤਾਂ ਸਾਨੂੰ ਆ ਰਹੀਆਂ ਵੈ ਜਦੋਂ ਤੱਕ ਕੂੜਾ ਗਿੱਲਾ ਸੀਗਾ ਉਦੋਂ ਤਾਂ ਸਾਡੇ ਮੁਲਾਜ਼ਮ ਚੱਕਦੇ ਸੀਗੇ ਅੱਜ ਕੂੜਾ ਹੋ ਗਿਆ ਸੁੱਕਾ ਤੇ ਅੱਜ ਸੈਂਟਰੀ ਇਨਸਪੈਕਟਰਾਂ ਨੇ ਤੇ ਚੀਫਾਂ ਨੇ ਆਪਣੀਆਂ ਗੱਡੀਆਂ ਪਾ ਕੇ ਕੂੜਾ ਚੱਕਣ ਲੱਗ ਲੱਗ ਗਿਆ ਤੇ ਆਹ ਵਿਚਾਰੇ ਜਿਹੜੇ ਡੰਪ ਵੀ ਬੰਦ ਹੁੰਦੇ ਜਾ ਰਹੇ ਆ ਕੰਪੈਕਟਰ ਲੱਗ ਰਹੇ ਆ ਅਸੀਂ ਸਰਕਾਰ ਦੇ ਨਾਲ ਆ ਅਸੀਂ ਵੀ ਚਾਹੁੰਦੇ ਆ ਕਿ ਸਾਫ਼-ਸੁਥਰਾ ਸ਼ਹਿਰ ਦਖਣੇ ਚਾਹੀਦਾ ਵੈ ਪਰ ਕਿਤੇ ਨਾ ਕਿਤੇ ਡੰਪਲੀ ਸਾਨੂੰ ਵੀ ਸਥਾਨ ਦੇਣੇ ਚਾਹੀਦਾ ਵੈ ਬੜੀ ਦੂਰ ਦੂਰੋਂ ਦੂਰੋਂ ਸਾਡੀ ਦੋ ਦੋ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੋਂ ਕੂੜਾ ਲੈ ਕੇ ਆਨੇ ਆਹੀ ਸਾਰੀ ਮੁਲਾਜ਼ਮਾਂ ਦੀ ਸਾਡੀਆਂ ਦਿੱਕਤਾਂ ਵੈ ਜਿਹੜੀਆਂ ਅਸੀਂ ਜੂਨ ਦੇ ਨਾਲ ਅਸੀਂ ਅੱਜ ਪੁੱਛ ਕੇ ਕਮਿਸ਼ਨ ਸਾਹਿਬ ਨੇ ਸਾਡੇ ਉਹਨਾ ਟਾਂਗ ਸਾਹਿਬ ਨਾਲ ਵਿਕਾਸ ਜੀ ਨਾਲ ਬੜੀ ਵਧੀਆ ਤਰੀਕੇ ਨਾਲ ਅੱਜ ਸਾਡੀ ਗੱਲ ਸੁਣੀ ਜਿੰਦੇ ਵਿੱਚ ਬਕਾਇਦਾ ਲੁਧਿਆਣਾ ਸ਼ਹਿਰ ਦੇ ਮੇਅਰ ਸਾਹਿਬ ਡਿਪਟੀ ਮੇਅਰ ਸਾਹਿਬ ਵੀ ਬੈਠੇ ਸੀਗੇ ਤੇ ਕਮਿਸ਼ਨ ਸਾਹਿਬ ਨੇ ਸਾਡਾ ਹੱਲ ਕੱਢਿਆ ਵੈ ਤੇ ਜੇ ਵਧੀਆ ਤਰੀਕੇ ਨਾਲ ਚੱਲਿਆ ਇਦਾਂ ਹੀ ਤੇ ਵਿਪਨ ਜੀ ਕਹਿ ਸਕਦੇ ਆ ਵੀ ਇਹ ਲੋਕ ਪ੍ਰਾਈਵੇਟ ਕੰਮ ਕਰਦੇ ਤਾਂ ਨਾ ਰੁਤਕਾ ਕੀਤਾ ਜਾਂਦਾ ਨਹੀਂ ਪ੍ਰਾਈਵੇਟ ਦਾ ਨਹੀਂ ਆਹ ਕੰਮ ਹੈ ਪ੍ਰਾਈਸ ਸਾਡੇ ਸਰਕਾਰੀ ਮੁਲਾਜ਼ਮਾਂ ਨਾਲ ਵੀ ਇਦਾਂ ਹੋ ਰਿਹਾ ਵੈ ਕੂੜਾ ਉਹਨਾਂ ਨੂੰ ਸਟਿੰ ਦਿੱਤਾ ਜਾਂਦਾ ਵੈ ਜਿਹੜੇ ਸੈਂਟਰੀ ਇੰਸਪੈਕਟਰ ਦੀਆਂ ਲੰਬੜਦਾਰਾਂ ਦੀਆਂ ਜਾਂ ਜਿਹੜੇ ਉੱਥੇ ਲੱਗੇ ਜੇਬਾਂ ਗਰਮ ਕਰਦੇ ਆ ਉਹਨਾਂ ਨੂੰ ਤਾਂ ਮਿੰਟ ਚ ਕੂੜਾ ਸਿੱਟਦੇ ਆ ਆਪਣਾ ਚਲੇ ਜਾਂਦੇ ਆ ਇਹ ਵਿਚਾਰੇ ਗਰੀਬ ਕਿਥੋਂ ਕੂੜੇ ਦੇ ਪੈਸੇ ਦੇਣ ਦੇਖ ਲਓ ਇਦਾਂ ਦਾ ਮਾਹੌਲ ਆ ਗਿਆ ਇਹਨਾਂ ਵਿਚਾਰੇ ਸਫਾਈ ਸੇਵਾਕਾਂ ਤੋਂ ਵੀ ਪੈਸੇ ਦੀ ਮੰਗ ਹੋ ਰਹੀ ਹੈ ਕੂੜਾ ਚਿੱਟਣ ਦੀ ਵੀ ਤੇ ਜੋ ਪੰਜੀ ਹੁਣ ਜੇਕਰ ਤੁਸੀਂ ਅੱਜ ਸੀਨੀਅਰ ਅਧਿਕਾਰੀਆਂ ਨੂੰ ਮਿਲਿਓ ਅਗਲੀ ਦੀ ਕੀ ਆ ਕੀ ਕੂੜਾ ਚੱਕਣਗੇ ਕਿ ਨਹੀਂ ਚੱਕਣਗੇ ਕੀ ਅਗਲਾ ਦਾ ਪਲਾਨਾ ਸਾਡੇ ਡਿਪਟੀ ਮੇਅਰ ਨੇ ਸਾਨੂੰ ਵਿਸ਼ਵਾਸ ਦਵਾਇਆ ਤੇ ਕਮਿਸ਼ਨਰ ਸਾਹਿਬ ਨੇ ਜਿਹੜੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੇ ਸਾਡੇ ਅਹੁਦੇਦਾਰ ਵੀਰ ਟਾਂਗ ਸਾਹਿਬ ਵਿਕਾਸ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਅੱਜ ਮੇਅਰ ਸਾਹਿਬ ਨਾਲ ਮੀਟਿੰਗ ਕਰਕੇ ਆਈ ਹੈ ਤੇ ਉਹਨਾਂ ਨੇ ਵਿਸ਼ਵਾਸਨ ਦਵਾਇਆ ਤੁਹਾਨੂੰ ਕੂੜਾ ਸੁੱਟਣ ਲਈ ਪੁਆਇੰਟ ਵੀ ਦਿੱਤਾ ਜਾਊਗਾ ਇਹ ਵਧੀਆ ਜਿਹੜਾ ਆਪਣਾ ਡੋਰ ਟੂ ਡੋਰ ਤੁਸੀਂ ਕੂੜਾ ਲੈ ਕੇ ਆਨੇ ਆ ਇੱਕ ਸਥਾਨ ਦਿੱਤਾ ਜਾਊਗਾ ਉਹ ਦੋ ਤਿੰਨ ਪੁਆਇੰਟ ਸਾਨੂੰ ਦੱਸਿਆ ਸਾਨੂੰ ਸਹਿਮਤੀ ਜਿਤਾਈਆ ਵਿਕਾੜ ਗਿਆ ਹੋਏ ਇਧਰ ਤੇ ਅਸੀਂ ਰਲ ਮਿਲ ਕੇ ਜਿਹੜਾ ਹੱਲ ਹੈ ਮੁਲਾਜ਼ਮਾਂ ਦਾ ਕੱਢਾਂਗੇ ਜੀ ਸਰ ਕੀ ਨਗਾ ਜੀ ਮੇਰਾ ਨਾਮ ਵਿਕਾੜ ਲੋੜਾ ਜੀ ਮੈਂ ਡੋਰ ਟੂ ਡੋਰ ਮਜ਼ਦੂਰ ਇਕਤਾ ਸੰਗਠਨ ਦਾ ਜਨਰਲ ਸੈਕਟਰੀ ਹਾਂ ਜੀ ਹਜੇ ਤੱਕ ਨਾ ਲਾਏ ਜੀ ਧਰਨੇਤਾ ਜੀ ਪਹਿਲਾਂ ਵੀ ਆਪਾਂ ਬਹੁਤ ਸਾਰੇ ਲਾ ਚੁੱਕੇ ਆ ਪਰ ਹਜੇ ਤੱਕ ਕੋਈ ਹੱਲ ਨਹੀਂ ਹੋਇਆ ਨਾ ਕੋਈ ਸੋਲੂਸ਼ਨ ਸਾਡਾ ਹੋ ਰਿਹਾ ਵਾ ਪਿਛਲੇ ਦਿਨਾਂ ਤੋਂ ਆਪਾਂ ਮੈਂ ਕਹਿੰਦਾ ਇਹਨਾਂ ਲੰਬਾ ਸੰਘਰਸ਼ ਕਰ ਚੁੱਕੇ ਆ ਕਿ ਆਪਾਂ ਪਰੇਸ਼ਾਨ ਹੋ ਗਏ ਆ ਅਸੀਂ ਮੈਂ ਕਹਿੰਦਾ 10-10 ਕਿਲੋਮੀਟਰ ਤੋਂ ਕੂੜਾ ਚੱਕ ਕੇ ਲੈ ਕੇ ਆਨੇ ਆ ਘਰਾਂ ਚੋਂ ਹੁਣ ਤਾਂ ਘਰਾਂ ਵਾਲੇ ਵੀ ਸਾਨੂੰ ਬੋਲਣ ਲੱਗ ਗਏ ਗਾਲ੍ਹਾਂ ਕੱਢਣ ਲੱਗ ਗਏ ਵੀ ਤੁਸੀਂ ਆਂਦੇ ਨਹੀਂ ਉਹ ਸਾਨੂੰ ਧਮਕੀ ਦਿੰਦੇ ਆਪਾਂ ਬੰਦਾ ਹੋਰ ਲਾ ਲਾਂਗੇ ਜੇ ਉਹਨਾਂ ਨੇ ਬੰਦੇ ਹੋਰ ਨਾਲੇ ਜਾ ਫਿਰ ਇਹਨਾਂ ਦੀਆਂ ਗੱਡੀਆਂ ਲਾ ਲੀਆਂ ਕਿਉਂਕਿ ਇਹਨਾਂ ਦੀ ਤਾਂ ਇਹਨਾਂ ਦੀ ਸਿੱਧੀ ਸਿੱਧੀ ਮੰਚਾ ਹੀ ਆ ਵੀ ਇਹਨਾਂ ਲੋਕਾਂ ਨੂੰ ਇੰਨਾ ਤੰਗ ਕੀਤਾ ਜਾਵੇ ਇੰਨਾ ਪਰੇਸ਼ਾਨ ਕੀਤਾ ਜਾਵੇ ਕਿ ਆਪਣਾ ਕੰਮ ਛੱਡ ਦੇਣ ਤੇ ਆਪਾਂ ਇਹ ਚੀਜ਼ ਹੋਣ ਨਹੀਂ ਦੇਣੀ ਜਦੋਂ ਤੱਕ ਸਾਡੇ ਪ੍ਰਧਾਨ ਜੀ ਸਾਡੇ ਸਤਕਾਰ ਜੋ ਖੜੇ ਆ ਸਾਡੇ ਸਮਾਜ ਦੇ ਆਗੂ ਖੜੇ ਆ ਨਾਲੇ ਹੋਰ ਵੀ ਸਾਡੇ ਡੋਰ ਟੂ ਡੋਰ ਮਜ਼ਦੂਰ ਏਕਤਾ ਜੀ ਜਿੰਨੀਆਂ ਟੀਵਾ ਸਾਰੇ ਸਮਾਜ ਦੇ ਨਾਲ ਖੜੇ ਆ ਆਪਾਂ ਆਪਾਂ ਇਹ ਕੰਮ ਹੋਣ ਨਹੀਂ ਦੇਣਾ ਤਾਂ ਮੈਂ ਆਪਾਂ ਨੂੰ ਜੋ ਕੁਝ ਮਰਜ਼ੀ ਕਰਨਾ ਪੈ ਜਾਵੇ ਜੀ ਵੀ ਆ ਕੁਝ ਜੁੜਨੇ ਸਰ ਕੀ ਨਾ ਦਾੜਾ ਕੀ ਕਰਨ ਜਾਂਦੇ ਮੇਰਾ ਨਾਮ ਸੰਤਾ ਟਾਂਕਾਈ ਮੈਂ ਡੋਰ ਟੂ ਡੋਰ ਮਜ਼ਦੂਰ ਏਕਤਾ ਸੰਘੰਨ ਦਾ ਪ੍ਰਧਾਨ ਆ ਜੀ ਸਾਡੀ ਆਈ ਕਮਿਊਨਲ ਸਾਹਿਬ ਤੇ ਡਿਪਟੀ ਸੀਨੀਅਰ ਮੇਅਰ ਡਿਪਟੀ ਮੇਅਰ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ ਬੜੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਬੜਾ ਵਿਸ਼ਵਾਸ ਦਲਾਇਆ ਕਿ ਤੁਹਾਡੀ ਜਿਹੜੀ ਇਹ ਪ੍ਰੋਬਲਮ ਹੈ ਸੋਲ ਕੀਤੀ ਜਾਊਗੀ ਜਲਦੇ ਤੋਂ ਜਲਦੀ ਤੇ ਇਹ ਕੂੜਾ ਥੋੜਾ ਡਿਵਾਈਡ ਕੀਤਾ ਜਾਵੇ ਤੇ ਅਸੀਂ ਉਹਨਾਂ ਨੂੰ ਕਹਿ ਦਾਂ ਅਸੀਂ ਕੂੜਾ ਡਿਵਾਈਡ ਕਰ ਦਾਂਗੇ ਲੇਕਿਨ ਸਰ ਸਾਨੂੰ ਜਿਹੜੀ ਸਮੱਸਿਆ ਰਹੀ ਹੈ ਸਮੱਸਿਆ ਨਾ ਆਈ ਜਾਵੇ ਤੇ ਸਾਨੂੰ ਜਲਦੀ ਦੇ ਨਾਲ ਤੇ ਡੰਪ ਦੇ ਪੁਆਇੰਟ ਬਣਾ ਕੇ ਦਿੱਤੇ ਜਾਣ ਇਹ ਵਾਲੀ ਤੋਂ ਇਹਨਾਂ ਸਾਡੇ ਨਾਲ ਡੋਰ ਟੂ ਡੋਰ ਸੰਗਠਨ ਦੇ ਜਿਹੜੇ ਆਗੂ ਜਿਨ੍ਹਾਂ ਨੇ ਅੱਜ ਜ਼ੋਨ ਸੀ ਦੇ ਵੱਲ ਜਿਹੜਾ ਰੋਸ ਜ਼ਾਹਰ ਦਿੱਤਾ ਉਹਨਾਂ ਕਿ ਛੁੱਟਨ ਦੀ ਜਿਹੜੀ ਪ੍ਰੋਬਲਮ ਕਰਮਚਾਰੀਆਂ ਨੂੰ ਪ੍ਰਾਈਵੇਟ ਕਰਮਚਾਰੀਆਂ ਨੂੰ ਆ ਰਹੀ ਹੈ ਉਹਨਾਂ ਕਹਿੰਦੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਮੁਸ਼ਕਲਾਂ ਦਾ ਜਿਹੜਾ ਹੱਲ ਨਾ ਹੋਇਆ ਤਾਂ ਅਸੀਂ ਲੰਮਾ ਸੰਘਰਸ਼ ਵੀ ਕਰਾਂਗੇ ਜਿਸ ਦੀ ਜ਼ਿੰਮੇਵਾਰੀ ਜਿਹੜੀ ਮੌਜੂਦਾ ਆਪ ਸਰਕਾਰ ਦੀ ਹੋਵੇਗੀ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਲਈ ਤੁਸੀਂ ਜੁੜੇ ਰਹੋ ਲੁਧਿਆਣਾ ਲਾਈਵ ਦੇ ਨਾਲ